ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵਾਸਤੇ ਜਿਹੜੇ PayTm, Google Pay, PhonePe ਜਾਂ ਕੋਈ ਵੀ UPI app use ਕਰਦੇ ਆ ਮਨੀ ਟ੍ਰਾਂਜੈਕਸ਼ਨਸ ਵਾਸਤੇ, ਲਗਭਗ ਸਾਰੇ ਲੋਕ ਕਰਦੇ ਆ, ਕਿਉਂਕਿ ਗਵਰਨਮੈਂਟ ਨੇ ਕੁਝ ਚੇਂਜਸ ਕੀਤੀਆਂ ਹੈਗੀਆਂ। 1 ਅਗਸਤ ਤੋਂ ਜਿਹੜੇ ਰੂਲ ਹੈਗੇ ਆ UPI ਦੇ, ਉਹ ਅਪਡੇਟ ਕਰ ਦਿੱਤੇ ਗਏ ਆ ਤੇ ਉਹਨਾਂ ਬਾਰੇ ਤੁਹਾਨੂੰ ਮੈਂ ਦੱਸਾਂਗਾ ਕਿਉਂ ਕੀਤੇ ਆ ਤੇ ਉਹਨਾਂ ਦਾ ਯਾਨੀ ਕਿ ਕੀ ਕੀਤਾ ਗਿਆ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ videos ਦੇਖਦੇ ਆ। ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਛੋਟੀ ਜਿਹੀ ਰਿਕੁਐਸਟ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਮੋਟੀਵੇਸ਼ਨ, ਸਾਈਕੋਲੋਜੀ, ਸੋਸ਼ਲ ਲਾਈਫ ਨਾਲ ਸੰਬੰਧਿਤ ਇਨਫੋਰਮੇਸ਼ਨ ਨਾਲ ਸੰਬੰਧਿਤ videos ਮਿਲਣਗੀਆਂ, ਤੁਸੀਂ ਉਹਨਾਂ videos ਨੂੰ ਦੇਖ ਸਕਦੇ ਆ। ਦੋਸਤੋ, ਤੁਸੀਂ ਵੀ ਜਿਹੜੀ ਇਹ ਖਬਰ ਆ ਸੁਣੀ ਹੋਣੀ ਆ ਤੇ ਜਿਹਦੇ ਵਿੱਚ ਗਵਰਨਮੈਂਟ ਨੇ ਨਵੇਂ ਰੂਲ, ਜਿਹੜੀ UPI ਆਪਾਂ ਯੂਜ਼ ਕਰਦੇ ਹੈਗੇ ਆ, ਜਿਹਦੇ ਵਿੱਚ ਯੂਨੀਫਾਈਡ ਪੇਮੈਂਟ ਇੰਟਰਫੇਸ ਜਿਹਨੂੰ ਕਹਿੰਦੇ ਆ, UPI ਦਾ ਮਤਲਬ, ਤੇ ਆਪਾਂ ਲੈਣ ਦੇਣ ਵਾਸਤੇ ਜਿਹੜਾ ਪੈਸੇ ਦਾ ਲੈਣ ਦੇਣ ਹੁੰਦਾ, ਉਹ ਆਪਾਂ ਐਪਸ ਯੂਜ਼ ਕਰਦੇ ਆ, ਜਿਹਦੇ ਵਿੱਚ Google Pay ਹੋ ਸਕਦਾ, PayTm, PhonePe, ਇਦਾਂ ਜਿਹੜੀਆਂ ਵੀ ਹੈਗੀਆਂ ਆਨਲਾਈਨ ਜਿਹੜੀਆਂ ਟ੍ਰਾਂਜੈਕਸ਼ਨਸ ਹੁੰਦੀਆਂ ਆ, ਜਿਹੜੇ ਉਹਦੇ ਰੂਲ ਹੈਗੇ ਕੁਝ ਅਪਡੇਟ ਕਰ ਦਿੱਤੇ ਗਏ ਆ। ਤੇ ਜਿਹੜੀਆਂ ਆਹ ਐਪਸ ਹੁੰਦੀਆਂ ਹੈਗੀਆਂ, ਇੱਕ ਤਰ੍ਹਾਂ ਪ੍ਰਾਈਵੇਟ ਹੁੰਦੀਆਂ ਤੇ ਉਹ ਗਵਰਨਮੈਂਟ ਦੇ ਨਾਲ ਇੱਕ ਲਿੰਕ ਦੇ ਨਾਲ ਜੁੜੀਆਂ ਹੁੰਦੀਆਂ ਹੈਗੀਆਂ। ਤੇ ਜਿਹੜੀ ਗਵਰਨਮੈਂਟ ਆ, ਇਹਨਾਂ ਐਪਸ ਦੇ ਥਰੂ ਜਿਹੜਾ ਤੁਹਾਡਾ ਟ੍ਰਾਂਜੈਕਸ਼ਨਸ ਹੈਗੀਆਂ ਹੁੰਦੀਆਂ, ਤੁਹਾਡੇ ਬੈਲੈਂਸ ਕਿੰਨਾ ਹੈਗਾ ਜਾਂ ਫਿਰ ਤੁਸੀਂ ਕਿਸੇ ਤੋਂ ਪੈਸੇ ਲੈਂਦੇ ਆ ਜਾਂ ਦਿੰਦੇ ਆ, ਤੇ ਉਹਦਾ ਪੂਰਾ ਜਿਹੜਾ ਡਾਟਾ ਹੁੰਦਾ ਗਵਰਨਮੈਂਟ ਦੇ ਕੋਲ ਹੁੰਦਾ, ਮਤਲਬ ਕਿ ਆਨਲਾਈਨ ਸਾਰਾ ਇਹ ਜੁੜਿਆ ਹੁੰਦਾ ਹੈਗਾ। ਤੇ ਜਿਹੜਾ ਮੇਨ ਅਪਡੇਸ਼ਨਸ ਕੀਤੀ ਆ ਰੂਲ ਦੇ ਵਿੱਚ, ਉਹਦਾ ਕੀ ਕਾਰਨ ਹੈਗਾ ਬਈ ਜਦੋਂ ਵੀ ਆਪਾਂ ਟ੍ਰਾਂਜੈਕਸ਼ਨ ਕਰਦੇ ਆ ਤੇ ਇੰਟਰਨੈਟ ਦੇ ਉੱਤੇ, ਸਰਵਰ ਦੇ ਉੱਤੇ ਲੋਡ ਪੈਂਦਾ, ਉਹਦੇ ਨਾਲ ਜਿਹੜੀਆਂ ਟ੍ਰਾਂਜੈਕਸ਼ਨਸ ਹੈਗੀਆਂ ਫੇਲ ਹੋ ਜਾਂਦੀਆਂ ਜਾਂ ਫਿਰ ਟ੍ਰਾਂਜੈਕਸ਼ਨਸ ਹੈਗੀਆਂ ਲੇਟ ਹੁੰਦੀਆਂ ਹੈਗੀਆਂ। ਜਿਹੜੀ ਇਹ ਪ੍ਰੋਬਲਮਸ ਨੂੰ ਘਟਾਉਣ ਵਾਸਤੇ ਤੇ ਗਵਰਨਮੈਂਟ ਨੇ ਕੁਝ ਰੂਲ ਰੈਸਟ੍ਰਿਕਸ਼ਨਸ ਇੱਥੇ ਅਪਡੇਟ ਕੀਤੀਆਂ ਹੈਗੀਆਂ। ਪਹਿਲਾ ਜਿਹੜਾ ਰੂਲ ਅਪਡੇਟ ਹੋਇਆ ਵੀ ਆਪਾਂ ਆਮ ਤੌਰ ਤੇ ਜਿੰਨੀ ਵਾਰੀ ਮਰਜ਼ੀ ਆਪਣਾ ਬੈਲੈਂਸ ਚੈੱਕ ਕਰ ਸਕਦੇ ਸੀ। ਆਪਾਂ ਨੂੰ ਯਾਨੀ ਜ਼ਿਆਦਾਤਰ ਕੀ ਆਦਤ ਹੁੰਦੀ ਹੈ ਵੀ ਜਦੋਂ ਆਪਾਂ ਕੋਈ ਵੀ ਟ੍ਰਾਂਜੈਕਸ਼ਨ ਕੀਤੀ, ਚਾਹੇ ਕਿਸੇ ਨੂੰ ਪੇਮੈਂਟ ਕੀਤੀ ਜਾਂ ਕਿਸੇ ਤੋਂ ਪੈਸੇ ਆਏ ਆ ਜਾਂ ਆਪਾਂ ਕੋਈ ਸਕੈਨ ਕੀਤਾ, ਉਹਨੂੰ ਪੇਮੈਂਟ ਕਰ ਦਿੱਤੀ, ਤੇ ਆਪਾਂ ਨਾਲ ਦੇਖਦੇ ਸੀ ਵੀ ਬੈਲੈਂਸ ਆਪਣਾ ਕਿੰਨਾ ਰਹਿ ਗਿਆ। ਤੇ ਪਹਿਲਾਂ ਇਹ ਅਨਲਿਮਟਿਡ ਸੀਗਾ ਵੀ ਆਪਾਂ ਜਿੰਨੀ ਵਾਰੀ ਮਰਜ਼ੀ ਦੇਖ ਸਕਦੇ ਸੀਗੇ। ਤੇ ਹੁਣ ਕੀ ਹੋ ਗਿਆ ਇਹ, ਹੁਣ ਦਿਨ ਦੇ ਵਿੱਚ ਆਪਾਂ 50 ਵਾਰੀ ਹੀ ਸਿਰਫ ਆਪਣਾ ਬੈਲੈਂਸ ਚੈੱਕ ਕਰ ਸਕਦੇ ਹਾਂ। 50 ਵਾਰੀ ਵੀ ਬਹੁਤ ਹੀ ਹੁੰਦਾ, ਲੇਕਿਨ ਜ਼ਿਆਦਾਤਰ ਲੋਕਾਂ ਨੂੰ ਆਦਤ ਹੁੰਦੀ ਵੀ ਦੁਬਾਰਾ ਦੁਬਾਰਾ ਦੇਖੀ ਜਾਈਏ, ਕਿ ਤੁਹਾਡੇ ਵਿੱਚ ਵੀ ਬਹੁਤ ਸਾਰੇ ਲੋਕ ਹੋਣੇ ਤੇ ਆਪਾਂ ਵੀ ਦੇਖੀਦਾ ਵੀ ਕਿੰਨਾ ਬੈਲੈਂਸ ਹੋ ਗਿਆ। ਤੇ ਜਿਨ੍ਹਾਂ ਦਾ ਜ਼ੀਰੋ ਬੈਲੈਂਸ ਹੁੰਦਾ ਆ, ਉਹਨਾਂ ਤੋਂ ਚਲੋ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ। ਤਾਂ ਫਿਰ ਵੀ ਮਤਲਬ ਕਿ ਇਹਦੇ ਨਾਲ ਵੀ ਕਹਿੰਦੇ ਬਹੁਤ ਜ਼ਿਆਦਾ ਲੋਡ ਪੈਂਦਾ ਸੀ ਸਰਵਰ ਦੇ ਉੱਤੇ, ਕਿਉਂਕਿ ਦੁਬਾਰਾ ਦੁਬਾਰਾ ਜਦੋਂ ਬੈਲੈਂਸ ਚੈੱਕ ਕਰਦੇ ਸੀਗੇ ਤੇ ਉਹਦੇ ਨਾਲ ਵੀ ਜਿਹੜੇ ਇੰਟਰਨੈਟ ਸਰਵਰ ਸੀ ਜ਼ਿਆਦਾ ਵਰਕ ਕਰਨਾ ਪੈਂਦਾ ਸੀ ਤੇ ਉਹਦੇ ਨਾਲ ਥੋੜਾ ਡਿਲੇ ਹੁੰਦਾ ਸੀਗਾ ਕੋਈ ਵੀ ਟ੍ਰਾਂਜੈਕਸ਼ਨਸ। ਇਸ ਕਰਕੇ ਹੁਣ ਦਿਨ ਦੇ ਵਿੱਚ ਸਿਰਫ 50 ਵਾਰੀ ਹੀ ਜਿਹੜਾ ਬੈਲੈਂਸ ਉਹ ਚੈੱਕ ਕੀਤਾ ਜਾ ਸਕਦਾ ਹੈ। ਨੰਬਰ 2 ਜਿਹੜਾ ਰੂਲ ਅਪਡੇਟ ਹੋਇਆ ਹੈਗਾ, ਉਹਦੇ ਵਿੱਚ ਕੀ ਆ ਵੀ ਜਿੰਨੇ ਵੀ ਤੁਹਾਡੇ API ਨਾਲ ਖਾਤੇ ਲਿੰਕ ਹੁੰਦੇ ਆ ਤੁਹਾਡੇ, ਜਦੋਂ ਆਪਾਂ PayTm use ਕਰਦੇ ਆ ਜਾਂ ਫਿਰ ਆਪਾਂ Google Pay, ਉਹਦੇ ਨਾਲ ਖਾਤੇ ਲਿੰਕ ਕੀਤੇ ਜਾਂਦੇ, ਚਾਹੇ ਇੱਕ, ਚਾਹੇ ਦੋ ਜਾਂ ਤਿੰਨ, ਉਹਦੀ ਜਿਹੜੀ ਲਿਮਟ ਸੀ ਪਹਿਲਾਂ ਅਨਲਿਮਟਿਡ ਹੀ ਸੀਗੀ, ਕੋਈ ਲਿਮਟ ਨਹੀਂ ਸੀਗੀ। ਤੇ ਹੁਣ ਉਹਦੀ ਲਿਮਟ ਦਿਨ ਦੇ ਵਿੱਚ 25 ਵਾਰ ਹੋ ਗਈ ਆ ਵੀ 25 ਵਾਰ ਆਪਾਂ ਉਹਨੂੰ ਚੈੱਕ ਕਰ ਸਕਦੇ। ਜਦੋਂ ਵੀ ਆਪਾਂ ਆਪਣੀ ਐਪ ਜਿਹੜੀ ਖੋਲ੍ਹਦੇ ਆ ਤੇ ਉਹਦੇ ਨਾਲ ਉਹ ਜਿਹੜੇ ਖਾਤੇ ਹੁੰਦੇ ਆ ਜੁੜੇ, ਉਹ ਸ਼ੋਅ ਹੋਣ ਲੱਗ ਪੈਂਦੇ ਆ, ਆਟੋਮੈਟਿਕਲੀ ਸ਼ੋਅ ਹੋਣ ਲੱਗ ਪੈਂਦੇ, ਚਾਹੇ ਅਸੀਂ ਨਾ ਵੀ ਦੇਖੀਏ। ਲੇਕਿਨ ਹੁਣ ਉਹ 25 ਵਾਰੀ ਹੀ ਦਿਨ ਦੇ ਵਿੱਚ ਦੇਖੇ ਜਾ ਸਕਦੇ ਆ। ਨੰਬਰ 3 ਜਿਹੜੀ ਚੇਂਜ ਆਈ ਆ ਵੀ ਜਿਹੜੀ ਆਟੋ ਪੇ ਜਾਂ ਮੈਂਡੇਟਸ ਹੁੰਦੇ ਨੇ, ਜਿਵੇਂ ਤੁਸੀਂ ਕਿਸੇ ਨੂੰ ਸਬਸਕ੍ਰਾਈਬ ਕੀਤਾ ਹੋਇਆ, ਜਿਹੜੀ ਆਟੋ ਪੇਮੈਂਟ ਹੋ ਰਹੀਆਂ ਹੈਗੀਆਂ ਮਹੀਨੇ ਦੀ ਮਹੀਨੇ, ਜਿੱਦਾਂ ਕਿ Amazon ਹੋ ਗਿਆ ਜਾਂ Netflix ਹੋ ਗਿਆ, ਜਿਹੜੀ ਆਪਣੇ ਆਪ ਹੀ ਪੈਸੇ ਜਿੱਦਾਂ ਕੱਟ ਹੋ ਜਾਂਦੇ ਆ, ਜਾਂ ਤੁਸੀਂ ਕਿਸੇ ਦੀ ਕਿਸ਼ਤ ਵਗੈਰਾ ਦਿੰਦੇ ਆ, ਜਿਹੜੇ ਆਪਣੇ ਆਪ ਹੀ ਪੈਸੇ ਕੱਟ ਹੋ ਜਾਂਦੇ ਆ। ਤੇ ਜਿਹੜੀਆਂ ਇਹ ਆਟੋ ਪੇਮੈਂਟ ਦਾ ਟਾਈਮ ਹੈਗਾ, ਉਹ ਵੀ ਇੱਕ ਨਿਸ਼ਚਿਤ ਹੋ ਗਿਆ ਹੈਗਾ ਤੇ ਤੁਸੀਂ 10 ਵਜੇ ਤੋਂ ਪਹਿਲਾਂ ਪਹਿਲਾਂ ਇਹ ਹੋਣਗੀਆਂ ਤੇ 1 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਹੋ ਸਕਦੀਆਂ ਤੇ ਉਸ ਤੋਂ ਬਾਅਦ 9:30 ਵਜੇ ਤੋਂ ਬਾਅਦ ਇਹ ਹੋ ਸਕਦੀਆਂ। ਮਤਲਬ ਜਿਹੜੇ ਰਸ਼ ਆਵਰਸ ਹੈਗੇ ਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ, ਤਾਂ ਕਿ ਜਿਹੜਾ ਸਰਵਰ ਹੈ ਚੰਗੀ ਤਰ੍ਹਾਂ ਕੰਮ ਕਰੇ, ਜਾਮ ਨਾ ਹੋ ਸਕੇ, ਤੇ ਇਹਦੀ ਵੀ ਟਾਈਮ ਲਿਮਟ ਜਿਹੜੀ ਟਾਈਮ ਡਿਸਾਈਡ ਹੋ ਗਿਆ ਵੀ ਕਿਸ ਟਾਈਮ ਇਹ ਜਿਹੜੇ ਆਪਣੇ ਆਪ ਹੀ ਪੈਸੇ ਕੱਟ ਹੋਣੇ ਆ। ਨੰਬਰ 4 ਜਿਹੜਾ ਰੂਲ ਅਪਡੇਟ ਹੋਇਆ ਵੀ ਜਦੋਂ ਆਪਾਂ ਟਰਾਂਜੈਕਸ਼ਨ ਕਰਦੇ ਆ, ਕਈ ਵਾਰ ਜਿਹੜੀ ਪੇਮੈਂਟ ਉਹ ਵਿੱਚੇ ਪੈਂਡਿੰਗ ਹੀ ਰਹਿ ਜਾਂਦੀ ਆ, ਬਟ ਸਾਡੇ ਵੱਲੋਂ ਉਹ ਪੇ ਹੋ ਜਾਂਦੀ ਆ, ਬਟ ਉਹ ਬੰਦੇ ਨੂੰ ਜਾਂਦੀ ਨਹੀਂ ਹੈਗੀ, ਬਸ ਸਟੇਟਸ ਜਿਹੜਾ ਉਹਦਾ ਪੈਂਡਿੰਗ ਰਹਿ ਜਾਂਦਾ। ਤੇ ਇਹਨੂੰ ਚੈੱਕ ਕਰਨ ਦੀ ਵੀ ਜਿਹੜੀ ਸੀਮਾ ਉਹ ਤਿੰਨ ਵਾਰੀ ਹੋ ਗਈ ਹੈ ਵੀ ਤਿੰਨ ਵਾਰੀ ਸਿਰਫ ਹੀ ਕਰ ਸਕਦੇ ਆ ਚੈੱਕ। ਇਹ ਨਹੀਂ ਹੈਗਾ ਵੀ ਆਪਾਂ ਜਦੋਂ ਮਰਜ਼ੀ ਵੀ 10 ਵਾਰੀ ਕਰੀ ਜਾਈਏ, ਜਦ ਤੱਕ ਹੁੰਦਾ ਨਹੀਂ ਆਪਾਂ ਕਰੀ ਜਾਂਦੇ ਆ, ਤੇ ਤਿੰਨ ਵਾਰੀ ਕਰ ਸਕਦੇ ਆ। ਤੇ ਹਰੇਕ ਵਾਰੀ ਜਦੋਂ ਚੈੱਕ ਕਰਨਾ, ਉਹ 'ਚ 90 ਸੈਕਿੰਡ ਦੀ ਇੱਕ ਮਿਆਦ ਹੋਣੀ, ਮਤਲਬ ਕਿ 90 ਸੈਕਿੰਡ ਬਾਅਦ ਆਪਾਂ ਦੂਜੀ ਵਾਰੀ ਕਰ ਸਕਦੇ ਆ ਤਿੰਨਾਂ ਵਾਰੀਆਂ ਦੇ ਵਿੱਚ। ਮਤਲਬ ਇੱਕ ਵਾਰੀ ਕਰ ਲਿਆ, 90 ਸੈਕਿੰਡ ਦਾ ਗੈਪ ਪਾ ਕੇ ਫਿਰ ਆਪਾਂ ਦੂਜੀ ਵਾਰੀ ਕਰਾਂਗੇ, 90 ਸੈਕਿੰਡ ਦਾ ਗੈਪ ਪਾ ਕੇ ਫਿਰ ਤੀਜੀ ਵਾਰੀ ਕਰਾਂਗੇ। ਤੇ ਇਹ ਵੀ ਹੁਣ ਇੱਕ ਲਿਮਟ ਲੱਗ ਗਈ ਆ। ਤੇ ਇਹਦੇ ਨਾਲ ਵੀ ਜਿਹੜਾ ਸਰਵਰ ਤੇ ਕਹਿੰਦੇ ਬਹੁਤ ਜ਼ਿਆਦਾ ਲੋਡ ਪੈਂਦਾ ਸੀ, ਇਸ ਕਰਕੇ ਇਹਦੇ ਤੇ ਵੀ ਕੰਟਰੋਲ ਕਰ ਲਿੱਤਾ ਗਿਆ, ਇਹਨੂੰ ਲਿਮਟਿਡ ਕਰ ਦਿੱਤਾ ਗਿਆ। ਨੰਬਰ 5 ਜਿਹੜਾ ਰੂਲ ਅਪਡੇਟ ਹੋਇਆ ਹੈਗਾ ਵੀ ਜਦੋਂ ਆਪਾਂ ਕਿਸੇ ਨੂੰ ਪੈਸੇ ਭੇਜਦੇ ਆ ਤੇ ਉਹਦੇ ਵਿੱਚ ਸਿਕਿਉਰਿਟੀ ਇੱਕ ਤਰ੍ਹਾਂ ਲਾਗੂ ਕਰ ਦਿੱਤੀ ਗਈ ਆ। ਜਦੋਂ ਆਪਾਂ ਕਿਸੇ ਨੂੰ ਪੈਸੇ ਭੇਜਣੇ, ਉਹਦੇ ਵਿੱਚ ਉਹਦਾ ਨਾਂ ਤੇ UPI number ਉਹਦਾ ਸ਼ੋਅ ਹੋਣ ਲੱਗ ਪੈਣਾ। ਪਹਿਲਾਂ ਨਹੀਂ ਇਹ ਹੁੰਦਾ ਸੀਗਾ, ਹੁਣ ਪ੍ਰੋਪਰ ਜਿਹੜਾ ਉਹਦੇ ਬੈਂਕ ਦੇ ਹਿਸਾਬ ਨਾਲ ਨਾਂ ਹੋਊਗਾ ਜਾਂ ਪੈਨ ਕਾਰਡ ਦੇ ਹਿਸਾਬ ਨਾਲ ਨਾਂ ਹੋਊਗਾ, ਉਹ ਸ਼ੋਅ ਹੋਊਗਾ ਤੇ ਨਾਲ ਉਹਦਾ UPI number ਵੀ ਸ਼ੋਅ ਹੋਊਗਾ। ਇਹਦੇ ਨਾਲ ਕਹਿੰਦੇ ਵੀ ਤੁਹਾਡੀ ਜਿਹੜੀ ਸਿਕਿਉਰਿਟੀ ਉਹ ਵਧੂਗੀ, ਵੀ ਜਿਹੜੀਆਂ ਅਨਵੈਰੀਫਾਈਡ ਜਿਹੜੀਆਂ ਟਰਾਂਜੈਕਸ਼ਨਸ ਹੁੰਦੀਆਂ ਉੱਤੇ ਵੀ ਰੋਕ ਲੱਗੂਗੀ, ਵੀ ਕਈ ਵਾਰੀ ਉੱਤੇ ਭੁਲੇਖੇ ਨਾਲ ਪੈਸੇ ਚੱਲ ਜਾਂਦੇ ਆ ਜਾਂ ਫਿਰ ਆਪਾਂ ਕਿਹਨੂੰ ਪੈਸੇ ਪਾ ਰਹੇ ਆ ਇਹ ਵੀ ਸਾਨੂੰ ਨਹੀਂ ਪਤਾ ਹੁੰਦਾ, ਤੇ ਹੁਣ ਇਹਦੇ ਤੇ ਵੀ ਜਿਹੜਾ ਸਿਕਿਉਰਿਟੀ ਰੂਲ ਹੈਗਾ ਲਾਗੂ ਹੋ ਗਿਆ ਬਈ। ਦੋਸਤੋ, ਇਹ ਸੀ ਕੁਝ ਰੂਲ ਜਿਹੜੇ UPI ਨਾਲ ਸੰਬੰਧਿਤ ਚੇਂਜ ਹੋਏ ਆ, ਜਿਹਦੇ ਵਿੱਚ 50 ਵਾਰੀ ਬੈਲੈਂਸ ਚੈੱਕ ਕਰ ਸਕਦੇ ਆ, API ਦੀ ਲਿਮਟ ਜਿਹੜੀ 25 ਵਾਰ ਹੋ ਗਈ ਆ, ਤੇ ਬਾਰ-ਬਾਰ ਜਿਹੜਾ ਸਟੇਟਸ ਚੈੱਕ ਕਰਨਾ ਆ ਉਹ ਵੀ ਤਿੰਨ ਵਾਰੀ ਕਰ ਸਕਦੇ ਆ, ਤੇ ਟਾਈਮ ਲਿਮਟ ਹੋ ਗਈ ਜਿਹੜੀ ਆਟੋ ਪੇਮੈਂਟਸ ਹੁੰਦੀਆਂ, ਤੇ ਪਲੱਸ ਜਿਹੜੀ ਸਿਕਿਉਰਿਟੀ ਹੈਗੀ ਉੱਤੇ ਨਾਂ ਜਾਂ UPI number ਉਹਦਾ ਸ਼ੋਅ ਹੋਊਗਾ ਬੰਦੇ ਦਾ। ਤੇ ਆਸ ਕਰਦੇ ਹਾਂ ਦੋਸਤੋ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।